350 ਘੰਟਾ ਚੱਲਿਆ ਜੀ।
ਸਿਰਫ 350 ਘੰਟਾ।
ਹਾਂਜੀ।
ਲੈ ਮਿੱਤਰੋ, ਸਿਰਫ 350 ਘੰਟਾ ਚੱਲਿਆ ਹੋਇਆ, ਜਿਵੇਂ 15 ਸਪੀਡਾਂ ਵਾਲਾ।
15 ਸਪੀਡਾਂ ਵਾਲਾ ਜੀ।
ਓਕੇ, ਕਹਿੰਦਾ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮੀ ਨਵੀਂ ਆ।
ਜਮਾ। ਹਾਂਜੀ ਹਾਂਜੀ ਹਾਂਜੀ।
20 ਦੇ ਮਾਰ ਕੇ ਕਾਪੀ 21 ਦੀ ਹੈ, ਯਾਨੀ ਕਿ 21 ਮਾਡਲ ਹੈ। ਓਕੇ, ਤੇ ਟਾਇਰ ਇਹਦੇ ਹਾਂਜੀ,
ਮਾਈਕੋ ਪੰਪ ਵਾਲਾ ਜੀ। ਮਾਈਕੋ ਪੰਪ ਵਾਲਾ, CRD ਤੋਂ ਬਿਨਾਂ ਵਾਲਾ ਗਾ।
ਅੱਛਾ, CRD ਤੋਂ ਬਣਾ ਇਹ।
ਹਾਂਜੀ।
ਓਕੇ
ਹਾਂ, 5000 ਰੁਪਈਆ ਇਨਾਮ, ਜਿੱਥੇ ਇਹ ਟਰੈਲੀ ਬੈਕ ਲਾ ਦੂ ਜੇ ਹੋਰ ਲਾ ਦੇ, ਇਹਦੇ ਹਾਣ ਪ੍ਰਮਾਣ ਦਾ।
ਓਕੇ, ਜੇ ਕੋਈ ਹੋਰ ਲਾ ਦੇ ਇਹਦੇ ਹਾਣ ਪ੍ਰਮਾਣ ਦਾ। ਓਕੇ, ਤੇ ਇੱਕ ਗੱਲ ਹੋਰ ਸੱਚ, ਤੁਸੀਂ ਇਹ ਕਹਿੰਦੇ ਵੀ ਤੂੜੀ ਵਾਲਾ ਸੀਜ਼ਨ ਸਾਰੇ ਹੀ ਇਹਨੇ ਲਾਇਆ।
ਸਾਰਾ ਇਹਨੇ ਲਾਇਆ ਜੀ।
ਲੈ ਮਿੱਤਰੋ, ਇਹੋ ਜਿਹੇ ਗੱਭਰੂ ਚਾਹੀਦੇ ਆ, ਕਹਿੰਦੇ ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਈ, ਕਾਹਦਾ ਉਹ ਪੁੱਤ ਜੱਟ ਦਾ ਹੈ।
ਹਾਂ, ਇਹ 21 ਮਾਡਲ ਆ ਜੀ।
ਇਹ ਵੀ 2021 ਮਾਡਲ ਹੈ। ਕਿੰਨਾ ਕੁ ਚੱਲਿਆ ਹੋਊ?
ਇਹ 700 ਘੰਟਾ ਚੱਲਿਆ ਹੋਊ।
6-700 ਘੰਟਾ ਇਹ ਚੱਲਿਆ ਹੋਇਆ। ਮਿੱਤਰੋ, ਹਰੇਕ ਜ਼ਿਮੀਂਦਾਰ ਦੇ ਨਾ ਮਨ ਦੇ ਵਿੱਚ ਇਹ ਚਾਹਨਾ ਹੁੰਦੀ ਹੈ ਵੀ ਜਿਹੜਾ ਵੀ ਅਸੀਂ ਟਰੈਕਟਰ ਲੈਣ ਜਾ ਰਹੇ ਹਾਂ, ਉਹ ਟਰੈਕਟਰ ਚੰਗਾ ਹੋਵੇ, ਹਨਾ, ਉਹ ਟਰੈਕਟਰ ਘੱਟ ਚੱਲਿਆ ਹੋਵੇ, ਯਾਨੀ ਕਿ ਫੁੱਲ ਗਾਰੰਟੀ ਵਾਲਾ ਹੋਵੇ। ਪਰ ਜਿਹੜੇ ਜ਼ਿਮੀਂਦਾਰ ਦੇ ਦਿਲ ਦੀ ਆਵਾਜ਼ ਹੁੰਦੀ ਹੈ ਨਾ, ਉਹ ਫਿਰ ਇੱਕ ਜ਼ਿਮੀਂਦਾਰ ਹੀ ਸਮਝ ਸਕਦਾ ਵੀ ਕਿੱਦਾਂ ਦਾ ਟਰੈਕਟਰ ਲੱਭਦਾ। ਤਾਂ ਕਰਕੇ ਸੱਜਣੋ, ਅੱਜ ਸੰਘੇੜਿਆਂ ਦੇ ਵਿੱਚ ਪਹੁੰਚੇ ਹੋਏ ਆ, ਪਹੁੰਚੇ ਵੀ ਹੋਏ ਆ ਤਾਂ ਜ਼ਿਮੀਂਦਾਰ ਟਰੈਕਟਰ ਸੇਲ ਪਰਚੇਜ ਵਾਲੇ ਭਰਾਵਾਂ ਲਵੇ, ਯਾਨੀ ਕਿ ਸਾਡੇ ਭਰਾ ਲਾਲੀ ਹੋਰਾਂ ਲਵੇ ਪਹੁੰਚੇ ਹੋਏ ਆ। ਸੱਜਣੋ, ਬਹੁਤ ਚਿਰਾਂ ਤੋਂ ਇਹ ਬਾਈ ਟਰੈਕਟਰਾਂ ਦੇ ਕਿੱਤੇ ਦੇ ਨਾਲ ਜੁੜੇ ਹੋਏ ਆ। ਅੱਜ ਕਿੰਨੇ ਕੁ ਟਰੈਕਟਰ ਨੇ, ਕੀ ਰੇਟ ਦੇ ਵਿੱਚ ਦੇਣਗੇ, ਉਹ ਤੁਹਾਡੇ ਨਾਲ ਕੱਲਾ ਕੱਲਾ ਟਰੈਕਟਰ ਸਾਂਝਾ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜੇ ਭਰਾ ਅੱਜ ਨਵੇਂ ਜੁੜੇ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਕਰ ਲਿਓ। ਆਪਾਂ ਮਿਲਦੇ ਆ ਪਹਿਲਾਂ ਬਾਈ ਨੂੰ, ਲਾਲੀ ਨੂੰ। ਲਾਲੀ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ।
ਅੱਜ ਕਿੰਨੇ ਟਰੈਕਟਰ ਆਪਾਂ ਦਿਖਾ ਦਈਏ ਫਿਰ?
ਪੂਰਾ ਵਧੀਆ ਜੀ। ਟਰੈਕਟਰ 20-25 ਨੇ ਜੀ।
20-25 ਟਰੈਕਟਰ ਹੈ।
ਹਾਂਜੀ।
ਓਕੇ, ਤੇ ਤੁਸੀਂ ਇਹ ਦੱਸਿਓ ਪਹਿਲਾਂ ਵੀ ਕਿੰਨੇ ਟਾਈਮ ਤੋਂ ਟਰੈਕਟਰਾਂ ਦੇ ਕਾਰੋਬਾਰ ਦੇ ਨਾਲ ਜੁੜੇ ਹੋਏ ਹੋ?
2002 ਤੋਂ ਜੁੜੇ ਹੋਏ ਆ ਜੀ।
ਸੱਜਣੋ, 2002 ਤੋਂ ਜੁੜੇ ਹੋਏ ਆ, 24 ਖਤਮ ਹੋਣ ਵਾਲਾ ਹੈ ਨਾ ਜੀ, ਯਾਨੀ ਕਿ 23 ਸਾਲ ਵਾਂਗੂ ਹੋ ਗਏ ਬਾਈ ਉਹਨਾਂ ਨੂੰ ਕੰਮ ਕਰਦਿਆਂ ਨੂੰ।
ਹਾਂਜੀ
ਤੇ ਉਸਤਾਦ, ਸ਼ੁਰੂਆਤ ਆਪਾਂ ਇੱਥੋਂ ਕਰ ਦਈਏ, ਦੱਸਿਓ ਕਰਾ ਇਹਦੀ ਡਿਟੇਲ।
ਹਾਂਜੀ।
ਸੋਨਾਲੀਕਾ ਵਾ ਟਰੈਕ 60 ਹੈ ਨਾ ਜੀ,
17 ਮਾਡਲ ਆ ਜੀ, 4x4 ਆ।
4x4 ਹੈ, 2017 ਮਾਡਲ ਹੈ।
ਹਾਂਜੀ।
ਤੇ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਨੰਬਰ ਇਹਦਾ PB 7 ਜੀ, ਹੁਸ਼ਿਆਰਪੁਰ ਦਾ।
PB ਹੁਸ਼ਿਆਰਪੁਰ ਦਾ ਨੰਬਰ ਹੈ, PB 7। Okay, ਤੇ ਕਿੰਨਾ ਕੁ ਚੱਲਿਆ ਹੋਊ ਬਾਈ ਇਹ?
ਇਹ 1500-1600 ਘੰਟਾ ਚੱਲਿਆ ਹੋਊ ਜੀ, ਨਾਲ ਦੀ ਨੇ ਟਾਇਰ ਟੂਰ।
ਸੱਜਣੋ, ਟਾਇਰ ਨਾਲ ਦੇ ਨੇ, 1500-1600 ਘੰਟਾ ਚੱਲਿਆ ਹੋਇਆ। ਪਾਰਟੀ ਪਹਿਲੀ ਦੇ ਨਾਮ ਆ ਬਾਈ, ਹਨਾ?
ਪਹਿਲੀ ਪਹਿਲੀ ਪਾਰਟੀ।
ਤੇ ਕਿੰਨੇ ਦਾ ਬਣੂ ਆਪਾਂ ਨੂੰ ਲਾਲੀ ਇਹ?
ਇਹ 7 ਲੱਖ ਦਾ ਦੇ ਦਾਂਗੇ ਜੀ।
ਪੂਰੇ 7 ਲੱਖ ਦਾ।
ਹਾਂਜੀ।
ਓਕੇ, ਇਹ ਕਿੰਨਾ ਮਾਡਲ ਹੈ ਲਾਲੀ?
ਇਹ 17 ਮਾਡਲ ਆ ਜੀ।
ਇਹ ਵੀ 17 ਮਾਡਲ ਹੈ, ਫੁੱਲ ਟੌਪ ਮਾਡਲ ਹੈ।
ਫੁੱਲ ਟੌਪ ਮਾਡਲ ਹੈਗਾ।
ਓਕੇ,
ਹਿੱਸਾ ਹੁੱਸਾ ਖੁੱਲਦਾ ਜੀ।
ਠੀਕ ਹੈ ਜੀ।
ਡਬਲ PTO distributor, ਨਾਲ ਦੇ ਟਾਇਰ ਟੂਰ ਨੇਗੇ।
ਟਾਇਰ ਨਾਲ ਦੀ ਨੇ, ਟਾਇਰ ਲਗਭਗ ਜਿਵੇਂ ਕਿ ਚੰਗੀ ਕੰਡੀਸ਼ਨ ਦੇ ਟਾਇਰ ਪਿਆ, ਰਿਮਾਂ ਰੁਮਾਂ ਤਾਂ ਦਿਖਾ ਦੇ ਧਰਮੇ, ਹਨਾ? ਤੇ ਪੂਰਾ ਹੀ ਘੈਂਟ ਟਰੈਕਟਰ, ਸਾਤਰੀ ਘੈਂਟ ਲੱਗੀ ਹੋਈ ਹੈ, ਕੰਡੀਸ਼ਨ ਹੀ ਮਤਲਬ ਕੋਕਾ ਪੀਸ ਕਹਿ ਸਕਦੇ ਆ।
ਕੋਕਾ ਪੀਸ, ਕਿਤੋਂ ਖੁੱਲਿਆ ਨਹੀਂ ਜੀ।
ਤੇ ਓਕੇ, ਨੰਬਰ ਇਹਦਾ ਵੀ ਪੰਜਾਬ ਦੀ ਬਈ, ਹਨਾ?
ਹਾਂਜੀ, ਇਹਦਾ PB 9 ਕਪੂਰਥਲੇ ਦਾ।
9। ਓਕੇ, ਤੇ ਇਹ ਕਿੰਨੇ ਦਾ ਬਣੂ ਬਈ ਟਰੈਕਟਰ?
ਇਹ ਦੇ ਦਾਂਗੇ ਜੀ 80,000 ਦਾ, 6 ਲੱਖ।
6 ਲੱਖ ਤੇ 80 ਹਜ਼ਾਰ ਦਾ। ਓਕੇ, ਲੈ ਮਿੱਤਰੋ, 680 ਦਾ ਇਹ ਟਰੈਕਟਰ ਬਣੂ। ਤੇ ਬਈ ਜਿਹੜਾ ਆ ਖੜਾ ਹੈਗਾ 969 ਸਵਰਾਜ,
21 ਮਾਡਲ ਹੈ ਜੀ, 600 ਘੰਟਾ ਚੱਲਿਆ ਹੋਇਆ।
ਹਾਂਜੀ, 600 ਘੰਟਾ ਚੱਲਿਆ ਹੋਇਆ। ਓਕੇ, ਤੇ ਇਹ ਕਿੰਨੇ ਦਾ ਬਣ ਜੂ ਬਾਈ?
ਹਾਂਜੀ। ਇਹ 8 ਲੱਖ ਦਾ ਦੇ ਦਾਂਗੇ ਜੀ।
ਲੈ ਮਿੱਤਰੋ, ਪੂਰੇ 8 ਲੱਖ ਦਾ ਇਹ ਬਣ ਜੂ। ਟਰੈਕਟਰ ਦੀ ਹਰੇਕ ਦੀ ਬਾਈ ਹੋਰਾਂ ਦੀ ਫੁੱਲ ਗਾਰੰਟੀ ਹੁੰਦੀ ਹੈ। ਤੇ ਬਾਕੀ 22-23 ਸਾਲਾਂ ਤੋਂ ਜਿਵੇਂ ਕਹਦੀ ਇਹ ਟਰੈਕਟਰਾਂ ਦਾ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ। ਤੇ ਉਸਤਾਦ, ਇਹ ਕਿੰਨਾ ਮਾਡਲ ਹੋਊ?
ਇਹ 22 ਮਾਡਲ ਹੈ ਜੀ।
ਇਹ 2022 ਮਾਡਲ। ਇਹ ਕਿੰਨੇ ਘੰਟੇ ਚੱਲਿਆ ਹੋਇਆ?
ਇਹ 350 ਘੰਟਾ ਚੱਲਿਆ ਜੀ।
ਸਿਰਫ 350 ਘੰਟਾ।
ਹਾਂਜੀ।
ਲੈ ਮਿੱਤਰੋ, ਸਿਰਫ 350 ਘੰਟਾ ਚੱਲਿਆ ਹੋਇਆ, ਜਿਵੇਂ 15 ਸਪੀਡਾਂ ਵਾਲਾ।
15 ਸਪੀਡਾਂ ਵਾਲਾ ਜੀ।
ਓਕੇ, ਕਹਿੰਦਾ ਕੱਲੀ ਹਾਰ ਦੀ ਕਮੀ ਆ, ਕੰਡੀਸ਼ਨ ਤਾਂ ਜਮੀ ਨਵੀਂ ਆ, ਹਨਾ?
ਜਮਾ ਨਵੀਂ ਹੈ। ਹਾਂਜੀ।
ਤੇ ਕਿੰਨੇ ਦਾ ਬਣੂ ਜੂ ਬਾਈ ਇਹ?
ਇਹ 70,000 ਦਾ, 7 ਲੱਖ ਜੀ।
ਲੈ ਮਿੱਤਰੋ, 7 ਲੱਖ ਤੇ 70,000 ਰੁਪਏ ਦਾ ਟਰੈਕਟਰ ਇਹ ਬਣੂਗਾ। ਤੇ ਬਾਕੀ ਮਾਨਤਾਨ ਹਰੇਕ ਟਰੈਕਟਰ 'ਚ ਤੁਹਾਡਾ ਫੁੱਲ ਹੋਊਗਾ। ਤੇ ਜਿਹੜਾ ਇਧਰਲੇ ਪਾਸੇ ਖੜਾ ਜੀ ਨੋਵੋ 755,
ਹਾਂਜੀ। ਇਹ 755 20 ਦੇ ਮਾਰ ਕੇ, ਕਾਪੀ 21 ਦੀ ਹੈ ਜੀ।
ਅੱਛਾ, 20 ਦੇ ਮਾਰ ਕੇ, ਕਾਪੀ 21 ਦੀ ਹੈ, ਯਾਨੀ ਕਿ 21 ਮਾਡਲ ਹੈ।
ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਟਾਇਰ ਇਹਦੇ ਹਾਂਜੀ,
ਮਾਈਕੋ ਪੰਪ ਵਾਲਾ ਜੀ। ਮਾਈਕੋ ਪੰਪ ਵਾਲਾ, CRD ਤੋਂ ਬਿਨਾਂ ਵਾਲਾ ਗਾ।
ਅੱਛਾ, CRD ਤੋਂ ਬਣਾ ਇਹ।
ਹਾਂਜੀ।
ਓਕੇ, ਤੇ ਇਹ ਕਿੰਨੇ ਦਾ ਬਣ ਜੂ ਬਾਈ?
ਇਹ 11.5 ਲੱਖ ਦਾ ਦੇ ਦਾਂਗੇ।
11.5 ਲੱਖ। ਇਹਦੇ ਮੂਹਰੇ ਆਹ ਕਿੰਨੇ ਵੇਟ ਹੁੰਦੇ ਆ?
ਇਹ 8 ਪਲੇਟਾਂ ਨੇ ਜੀ।
8 ਪਲੇਟਾਂ। ਉਹ ਵੇਟ ਇਹਦਾ ਕਿੰਨਾ ਕੁ ਬਣ ਜਾਂਦਾ ਹੁੰਦਾ?
ਇਹਨਾਂ ਦਾ weight ਇੱਕ ਪਲੇਟ 35 ਕਿਲੋ ਦੀ ਹੈ ਜੀ।
35 ਕਿਲੋ ਦੀ ਇੱਕ ਪਲੇਟ ਹੈ।
ਹਾਂਜੀ।
ਓਕੇ, 3 ਤੇ 3 6 ਤੇ 2 8। ਓਕੇ, ਖਾਸਾ ਵਜਨ ਬਣ ਗਿਆ ਯਾਰ ਫਿਰ ਤਾਂ, ਹਨਾ? ਤੇ ਜਿਹੜਾ ਇੱਧਰਲੇ ਪਾਸੇ ਖੜਾ ਜੀ ਬਾਹਰ ਟਰੈਕ 75,
ਇਹ 21 ਮਾਡਲ ਆ ਜੀ।
ਇਹ ਵੀ 21 ਮਾਡਲ ਹੈ। ਟਰੈਕਟਰ ਤੁਹਾਡੇ ਲਈ ਸਾਰੇ ਉੱਚੇ ਮਾਡਲ ਹੈ ਫਿਰ, ਹਨਾ?
ਸਾਰੇ ਉੱਚੇ ਮਾਡਲ ਆ ਜੀ।
ਫਿਰ ਤਾਂ ਲੋਨ ਵੀ ਬਾਈ ਸਾਰਿਆਂ ਤੇ ਹੋ ਜਾਊਗਾ ਆਪਣੇ ਵਾਲਿਆਂ ਤੇ?
ਲੋਨ ਫੁੱਲ ਹੋ ਜੂ ਜੀ।
ਕਿੰਨੇ ਮਾਡਲ ਤੋਂ ਉੱਪਰ ਲੋਨ ਕਰਵਾ ਦਿੰਦੇ ਹੋ?
10 ਮਾਡਲ ਤੋਂ ਉੱਤੇ ਸਭ ਤੇ ਲੋਨ ਹੋ ਜੂ ਜੀ।
10 ਮਾਡਲ ਤੋਂ ਉੱਪਰ ਸਿੰਬਲ ਸਕੋਰ ਬੰਦੇ ਦਾ ਸਹੀ ਚਾਹੀਦਾ, ਹਰੇਕ ਤੇ ਲੋਨ ਹੋ।
ਹਾਂ, ਹਰੇਕ ਤੇ ਲੋਨ ਹੋ ਜੂ।
ਓਕੇ, ਇਹ ਵੀ ਹੈਗਾ 21 ਮਾਡਲ। ਇਹ ਕਿੰਨਾ ਕੁ ਚੱਲਿਆ ਹੋਊ ਬਾਈ?
ਇਹ 500 ਘੰਟਾ ਚੱਲਿਆ ਜੀ।
ਸਿਰਫ ਸੱਜਣੋ 500 ਘੰਟਾ ਚੱਲਿਆ ਹੋਇਆ, ਕੰਡੀਸ਼ਨ ਜਮੀ ਨਵੀਂ ਹੈ ਨਾ ਇਹਦੀ ਵੀ।
ਹਾਂਜੀ।
ਤੇ ਬਣੂ ਕਿੰਨੇ ਦਾ ਉਸਤਾਦ ਇਹ?
ਇਹ 10 ਲੱਖ ਦਾ ਦੇ ਦਾਂਗੇ।
ਲੈ ਮਿੱਤਰੋ, 10 ਲੱਖ ਦੇ ਵਿੱਚ ਇਹ ਟਰੈਕਟਰ ਦੇ ਬਣੋ ਮਾਲਕ। ਨੰਬਰ ਪੰਜਾਬ ਦੀ ਹੋਊ, ਪਾਰਟੀ ਵੀ ਪਹਿਲੀ ਹੈ।
ਨੰਬਰ ਪੰਜਾਬ ਜੀ। ਜੇ ਲੋਕਲ ਕਿਸੇ ਕੋਲ ਡਰਾਈਵਰ ਹੈ ਹੀ ਨਹੀਂ ਛੱਡਣ ਨੂੰ, ਤੇ ਆਹ ਮੁੰਡੇ ਨੂੰ ਭੇਜ ਕੇ ਪਹੁੰਚਦਾ ਕਰ ਦਿਆ ਕਰਾਂਗੇ ਅਗਲੇ ਦੇ ਘਰੇ।
ਹਾਂਜੀ,
ਹਾਂ,
ਅੱਛਾ, ਸੱਚ ਸੱਜਣੋ ਤੁਹਾਨੂੰ ਹੋਰ ਗੱਲ ਦੱਸਦੇ ਆ। ਇਹ ਤੇਰੀ ਉਮਰ ਕਿੰਨੇ ਸਾਲ ਦੀ ਹੈ ਬਾਈ?
9 ਸਾਲ ਦੀ।
9 ਸਾਲ ਦੀ ਉਮਰ ਆ। ਡਰਾਈਵਰ ਇਹ ਇੰਨਾ ਪੱਕਾ, ਕਹਿੰਦੇ ਪਿੰਡ 'ਚ ਇਹਨੂੰ ਹਰੇਕ ਬੰਦਾ ਸੱਦ ਕੇ ਲੈ ਜਾਂਦਾ ਜੇ ਕਿਸੇ ਦੇ ਘਰੇ ਕੋਈ ਬੰਦਾ ਨਹੀਂ ਹੁੰਦਾ। ਟਰਾਲੀ ਬੈਕ ਅੰਦਰ ਇੱਧਰ ਨੂੰ ਕਰਨੀ ਹੈ ਨਾ, ਟਰਾਲੀ ਕਰਦਾ ਕੋਈ ਮਸ਼ੀਨਾਂ ਵੀ ਕਰ ਦਿੰਦਾ, ਵੱਡੀ ਮਸ਼ੀਨ ਵੀ।
ਮਸ਼ੀਨ ਵੀ ਕਰ ਦਿੰਦਾ ਜੀ, ਕਿੱਥੇ ਮਰਜ਼ੀ ਲਵਾ।
ਲੈ ਮਿੱਤਰੋ, ਟੌਪ ਦਾ ਪਲੇਅਰ ਹੈ। ਆਉਣ ਵਾਲੇ ਦਿਨਾਂ 'ਚ ਇਹ ਗੱਭਰੂ ਨੇ ਸੌਣਾ।
ਇੰਨੀ ਉਮਰ ਦਾ ਮੁੰਡਾ ਕੋਈ ਵੀ ਇਹਦਾ ਮੁਕਾਬਲਾ ਕਰ ਸਕਦਾ।
ਅੱਛਾ ਜੀ,
ਹਾਂ, 5000 ਰੁਪਈਆ ਇਨਾਮ ਜਿੱਥੇ ਇਹ ਟਰੇਲੀ ਬੈਕ ਲਾ ਦੂ, ਜੇ ਹੋਰ ਲਾ ਦੇ, ਇਹਦੇ ਹਾਣ ਪ੍ਰਮਾਣ ਦਾ।
ਓਕੇ, ਜੇ ਕੋਈ ਹੋਰ ਲਾ ਦੇ ਇਹਦੇ ਹਾਣ ਪ੍ਰਮਾਣ ਦਾ। ਓਕੇ, ਤੇ ਇੱਕ ਗੱਲ ਹੋਰ ਸੱਚ, ਤੁਸੀਂ ਇਹ ਕਹਿੰਦੇ ਵੀ ਤੂੜੀ ਵਾਲਾ ਸੀਜ਼ਨ ਸਾਰੇ ਹੀ ਇਹਨੇ ਲਾਇਆ।
ਸਾਰਾ ਇਹਨੇ ਲਾਇਆ ਜੀ।
ਲੈ ਮਿੱਤਰੋ, ਇਹੋ ਜਿਹੇ ਗੱਭਰੂ ਚਾਹੀਦੇ ਆ, ਕਹਿੰਦੇ ਜਿਹਨੂੰ ਬੈਕ ਨਾਲ ਟਰਾਲੀ ਲਾਉਣੀ ਆਈ, ਕਾਹਦਾ ਉਹ ਪੁੱਤ ਜੱਟ ਦਾ।
ਹਾਂ, ਐਡੀ ਉਮਰ ਦਾ ਕੋਈ ਬੈਕ ਲਾ ਦੇ ਜਿੱਥੇ ਇਹ ਲਾ ਦੂਗਾ, 5000 ਇਨਾਮ ਲੈ ਜਾ ਕੇ।
ਇਹ ਜਿਹੇ ਗੱਭਰੂਆਂ ਤੇ ਢੁਕਦੀ ਨਾ ਗੱਲ। ਲੈ ਵੀ ਸੱਜਣੋ, ਬਾਹਲੀਆਂ ਗੱਲਾਂ ਤੁਹਾਨੂੰ ਘੈਂਟ ਮਿਲਣਗੀਆਂ, ਕਿਉਂਕਿ ਇਹ ਜ਼ਿਮੀਂਦਾਰ ਟਰੈਕਟਰਾਂ ਤੇ ਖੜੇ ਆ, ਉੱਥੇ ਵੀਰੇ ਜ਼ਿਮੀਂਦਾਰਾਂ ਦੀਆਂ ਗੱਲਾਂ ਹੀ ਹੋਣਗੀਆਂ ਹਨਾ। ਤੇ ਆਹ ਕਿੰਨਾ ਮਾਡਲ ਹੈ ਉਸਤਾਦ?
ਇਹ 18 ਮਾਡਲ ਆ ਜੀ,
ਇਹ ਹੈਗਾ 2018 ਮਾਡਲ। ਇਹਦਾ ਨੰਬਰ ਪੰਜਾਬ ਦਾ ਹੀ ਹੈ ਜੀ।
ਪੰਜਾਬ ਦਾ ਜੀ, ਪੰਜਾਬ ਦਾ।
ਓਕੇ, ਇਹਦੇ ਬਾਰੇ ਕੀ ਗੱਲਬਾਤ ਆ, ਦੱਸਿਓ ਕਰਾਂ ਡਿਟੇਲ ਚ।
ਨਾਲ ਦੇ ਟਾਇਰ ਆ ਜੀ, ਫੁੱਲ ਟੌਪ ਮਾਡਲ ਹੈਗਾ।
ਫੁੱਲ ਟੌਪ ਮਾਡਲ ਹੈ। ਤੇ ਰੇਟ ਰੂਟ ਇਹਦਾ ਕੀ ਰਹੂ ਬਾਈ?
ਇਹ 7 ਲੱਖ ਦਾ ਦੇ ਦਾਂਗੇ ਜੀ।
ਲੈ ਮਿੱਤਰੋ, 7 ਲੱਖ ਦਾ ਇਹ ਬਣ ਜੂ, ਰਿਮਾਂ ਦਾ ਸਾਫ ਹੈ, ਯਾਨੀ ਕਿ ਯਾਰ ਤੁਹਾਨੂੰ ਨਾ ਬੇਦਾਗ ਟਰੈਕਟਰ ਮਿਲਣਗੇ ਹਨਾ ਬਾਈ ਉਰੋਂ। ਤੇ ਇਧਰਲੇ ਪਾਸੇ ਜਿਹੜਾ 65 49 ਖੜਾ ਪ੍ਰੀਤ ਹੈ,
ਹਾਂਜੀ ਹਾਂਜੀ। ਇਹ 21 ਮਾਡਲ ਆ ਜੀ।
ਇਹ ਹੈਗਾ 2021 ਮਾਡਲ। ਇਹ ਕਿੰਨਾ ਕੁ ਚੱਲਿਆ ਹੋਊ ਬਾਈ?
ਇਹ ਚੱਲਿਆ ਹੋਊ 800 ਘੰਟਾ ਜੀ, 800 850।
ਉਹ ਸਿਸਟਮ ਕਿੰਨੇ ਕੁ ਦਾ ਹੋਊ ਇਹਦੇ ਲੱਗਿਆ ਹੋਇਆ?
ਹੋਊ ਜੀ ਦਾ 15,000 ਰੁਪਈਏ ਦਾ।
15,000 ਦਾ। ਸਾਤਰੀ ਸੁਤਰੀ ਵੀ ਘੈਂਟ ਲੱਗੀ ਹੋਈ ਹੈ ਸੱਜਣੋ, LED ਲਾਈਟਾਂ ਪੂਰੀਆਂ ਘੈਂਟ, ਟਾਇਰ ਵੀ ਜਮਾ ਨਵੇਂ ਵਰਗੇ ਨੇ ਹਨਾ ਬਾਈ।
ਹਾਂਜੀ।
ਤੇ ਪਹਿਲੀ ਪਾਰਟੀ ਇਹ ਵੀ ਜੀ, ਇਹ ਕਿੰਨੇ ਦਾ ਬਣ ਜੂ?
ਪਹਿਲੀ ਪਾਰਟੀ ਦਾ ਜੀ। ਇਹ 6,80,000 ਦਾ ਜੀ।
ਲੈ ਮਿੱਤਰੋ, ਕਰੋ ਸੰਪਰਕ ਕਰਾਂ, ਨੰਬਰ ਆਪਾਂ ਟਾਈਟਲ ਦੇ ਵਿੱਚ ਬਾਈ ਹੋਰਾਂ ਦਾ ਲਿਖ ਵੀ ਦਿੱਤਾ, ਤੇ ਹੋਰ ਵੀ ਤੁਹਾਨੂੰ ਘੈਂਟ ਘੈਂਟ ਟਰੈਕਟਰ ਦਿਖਾਉਣੇ ਆ, ਜੁੜੇ ਰਹੋ ਵੀਡੀਓ ਨੂੰ ਐਂਡ ਤੱਕ। ਅੱਗੇ ਆ ਗਿਆ 5405।
ਦੇਖਿਓ।
ਇਹ ਉਸਤਾਦ ਕਿੰਨਾ ਮਾਡਲ ਹੈ?
21 ਮਾਡਲ ਹੈ ਜੀ।
ਇਹ ਹੈਗਾ 2021 ਮਾਡਲ। ਇਹ ਕਿੰਨੇ ਘੰਟੇ ਚੱਲਿਆ ਹੋਇਆ?
ਇਹ 700 ਘੰਟਾ ਚੱਲਿਆ ਜੀ।
ਸਿਰਫ? ਲੈ ਮਿੱਤਰੋ, 700 ਘੰਟਾ ਚੱਲਿਆ ਹੋਇਆ।
ਸਿਰਫ 700।
ਦਿਖਾ ਧਰਮੇ ਉਹ ਕੰਡੀਸ਼ਨ ਇਹਦੀ ਚੰਗੀ ਤਰ੍ਹਾਂ। ਪੂਰੇ ਹੀ ਘੈਂਟ ਟਰੈਕਟਰ ਆ। ਤੇ ਇਹਦੇ ਜੇ ਫੁੱਲ ਟੌਪ ਆ ਜੀ।
ਫੁੱਲ ਟੌਪ ਮਾਡਲ ਆ।
ਓਕੇ, ਤੇ ਨੰਬਰ ਇਹਦਾ ਵੀ ਪੰਜਾਬ ਦੀ ਹੋਊ?
ਪੰਜਾਬ ਦਾ ਜੀ।
ਪੰਜਾਬ ਨੰਬਰ ਹੈ। ਤੇ ਜੇ ਕਿਸੇ ਨੇ ਲੈਣਾ ਹੋਇਆ ਬਈ ਦੱਸੀ ਕਰਾ ਇਹਦਾ ਰੇਟ ਕੀ ਗੱਲਬਾਤ ਆ?
ਇਹ 11.5 ਲੱਖ ਦਾ ਦੇ ਦਾਂਗੇ।
11.5 ਲੱਖ ਦਾ ਬਣੂ ਸੱਜਣੋ, ਮਾਣ ਤਾਣ ਇਹਦੇ ਵਿੱਚੋਂ ਵੀ ਫੁੱਲ ਹੋਊ। ਤੇ ਅੱਗੇ ਆ ਗਿਆ 969 ਫੇਰ ਸਵਰਾਜ। ਤੇ ਹਰੇਕ ਪ੍ਰਕਾਰ ਦੀ ਟਰੈਕਟਰ ਸੱਜਣੋ ਤੁਹਾਨੂੰ ਇੱਥੋਂ ਮਿਲਣਗੇ। ਤੇ ਇਹ ਕਿੰਨਾ ਮਾਡਲ ਹੈ ਉਸਤਾਦ?
ਇਹ 21 ਮਾਡਲ ਆ ਜੀ।
ਇਹ ਵੀ 2021 ਮਾਡਲ ਹੈ। ਇਹ ਕਿੰਨਾ ਕੁ ਚੱਲਿਆ ਹੋਊ?
ਇਹ 700 ਘੰਟਾ ਚੱਲਿਆ ਹੋਊ।
6-700 ਘੰਟਾ ਇਹ ਚੱਲਿਆ ਹੋਇਆ। ਤੇ ਇਹਦਾ ਵੀ ਨੰਬਰ ਪੰਜਾਬ ਦਾ ਹੀ ਆ?
ਇਹਦਾ ਵੀ ਪੰਜਾਬ ਦਾ ਜੀ।
ਇਹ ਕਿੰਨੇ ਦਾ ਦੇ ਦਈਏ?
ਇਹ 9,85,000 ਦਾ ਜੀ।
ਲੈ ਮਿੱਤਰੋ, ਇਹਦੀ ਨਾ ਸੁਪਰ ਸੀਡਰਾਂ ਨੇ ਡਿਮਾਂਡ ਬਹੁਤ ਵਧਾਤੀ ਹੈ ਨਾ ਬਈ ਇਹ ਟਰੈਕਟਰਾਂ ਦੀ, ਕਿਉਂਕਿ ਹੈਵੀ ਟਰੈਕਟਰ ਆ, ਲੰਬੇ ਟਰੈਕਟਰ ਹੋਣ ਕਰਕੇ ਨਾ ਇਹ ਚੱਕੇ ਚੁੱਕੇ ਨਹੀਂ ਜਾਂਦੇ ਮੂਹਰੋਂ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਿਹੜਾ ਆ ਖੜਾ ਜੀ ਆਪਣਾ ਸੋਨਾਲੀਕਾ ਵਾਹ ਟਰੈਕ 60,
ਇਹ 4x4 ਆ, 16 ਮਾਡਲ ਆ ਜੀ।
2016 ਮਾਡਲ ਹੈ। ਓਕੇ ਓਕੇ, ਸਿਸਟਮ ਇਹਦੇ ਵੀ ਪੂਰਾ ਕੱਬਾ ਲੱਗਿਆ ਹੋਇਆ ਹਨਾ।
ਟਾਇਰ ਟੂਰ ਸਾਰਾ ਕੁਛ ਨਾਲ ਦਾ ਜੀ। ਹਾਂਜੀ
ਤੇ ਉਸਤਾਦ ਇਹ 24 ਸਪੀਡਾਂ 'ਚ ਹੈ ਇਹ?
ਹਾਂਜੀ ਹਾਂਜੀ।
ਲੈ ਮਿੱਤਰੋ, 24 ਸਪੀਡਾਂ 'ਚ। ਇਹ ਤਾਂ ਨਹੀਂ ਚੇਂਜਰ ਗੇਅਰ 'ਚ ਆਉਂਦਾ ਕਿ ਇਹੀ ਆ?
ਚੇਂਜਰ ਗੇਅਰ ਚ ਆ ਜੀ।
ਚੇਂਜਰ ਗੇਅਰ ਆ ਇਹ, ਜਿੰਨਾ ਅੱਗੇ ਨੂੰ ਭੱਜਦਾ ਉਨਾ ਹੀ ਪਿੱਛੇ ਨੂੰ ਭੱਜਦਾ ਹਨਾ।
ਹਾਂਜੀ।
ਇਹ ਕਿੰਨੇ ਦਾ ਬਣ ਜੂ?
ਇਹ 6.25 ਲੱਖ ਦਾ ਦੇ ਦਾਂਗੇ।
6.25 ਲੱਖ ਦਾ। ਨੰਬਰ ਇਹਦਾ ਵੀ ਪੰਜਾਬ ਦਾ ਹੀ ਆ?
ਪੰਜਾਬ ਦਾ ਜੀ, ਪੰਜਾਬ ਦਾ।
ਓਕੇ, ਤੇ ਪਾਰਟੀ ਦੇ ਕਿੰਨੀ ਦੇ ਨਾਮ ਹੋਊ ਇਹ?
ਪਹਿਲੀ ਪਾਰਟੀ ਤੇ ਜੀ।
ਪਹਿਲੀ ਪਾਰਟੀ ਦਾ ਨਾਮ ਹੈ। ਠੀਕ ਹੈ ਜੀ। ਤੇ ਜਿਹੜਾ ਆ ਗਿਆ ਜੀ 5075,
ਇਹ 21 ਮਾਡਲ ਆ ਜੀ।
ਇਹ 2021 ਮਾਡਲ ਆ। ਓਕੇ, ਇਹ ਕਿੰਨਾ ਕੁ ਚੱਲਿਆ ਹੋਊ?
500 ਘੰਟਾ ਚੱਲਿਆ ਜੀ।
ਸਿਰਫ 500 ਘੰਟਾ।
ਹਾਂਜੀ।
ਓਕੇ, ਇਹਦਾ ਨੰਬਰ ਕਿੱਥੋਂ ਦਾ ਹੋਊ ਬਾਈ?
ਇਹਦਾ ਪੰਜਾਬ ਦਾ ਜੀ।
ਪੰਜਾਬ ਦਾ। ਇਹ ਕਿੰਨੇ ਦਾ ਦੇ ਦਾਂਗੇ ਆਪਾਂ?
ਇਹਦਾ 16 ਲੱਖ ਕਹਿੰਦੇ ਆ ਜੀ, ਮਾਣ ਤਾਣ ਕਰ ਦਾਂਗੇ।
ਓਕੇ, 16 ਲੱਖ। ਲੈ ਮਿੱਤਰੋ, ਟਾਇਰ ਦੇਖੋ, ਇਹ ਤੋਂ ਪਹਿਲਾਂ ਤਾਂ ਕੰਬਾਈਨ ਵਾਲੇ ਤਾਂ ਟਾਇਰ ਨੇ। 4x4 ਦੇ ਵਿੱਚ ਆ 50 75 21 ਮਾਡਲ ਆ ਨਾ ਬਾਈ?
ਹਾਂਜੀ।
500 ਘੰਟਾ ਚੱਲਿਆ ਹੋਇਆ।
500 ਘੰਟਾ ਚੱਲਿਆ।
500 ਘੰਟਾ ਚੱਲਿਆ ਹੋਇਆ। ਤੇ ਇਹਦੇ ਵਰਗਾ ਟਰੈਕਟਰ ਲੱਭਣਾ ਹੀ ਮੁਸ਼ਕਲ ਹੈ ਯਾਰ ਹਨਾ। ਇੱਕ ਤੁਸੀਂ ਕਹਿੰਦੇ ਸੀ ਪੂਰੇ ਪੰਜਾਬ ਦੇ ਵਿੱਚ ਬਾਈ ਕਹਿੰਦਾ 5-4 ਪੀਸ ਆਏ ਹੋਏ ਨੇ ਇਹ ਟਰੈਕਟਰਾਂ ਦੇ।
ਪੰਜਾਬ 'ਚ ਸਾਰੇ 5-4 ਪੀਸ ਹੋਣਗੇ ਜੀ ਇਹਦੇ ਨਾਲ।
ਤੇ ਜੇ ਕਿਸੇ ਭਰਾ ਨੇ ਟਰੈਕਟਰ ਖਰੀਦਣਾ, ਲੱਭਣ ਦੀ ਲੋੜ ਨਹੀਂ, ਸੰਘੇੜੇ ਆ ਜਿਓ। ਤੇ ਇਧਰਲੇ ਪਾਸੇ ਜਿਹੜਾ ਖੜਾ ਬਈ ਨਿਊ ਹਾਲੈਂਡ 5620।
56 20 ਜੀ।
ਹਾਂਜੀ, ਕਿੰਨਾ ਮਾਡਲ ਹੈ ਇਹ?
21 ਮਾਡਲ ਆ ਜੀ।
21 ਮਾਡਲ ਹੈ। ਇਹ ਕਿੰਨਾ ਕੁ ਚੱਲਿਆ ਹੋਣਾ?
800 ਘੰਟਾ ਜੀ।
ਸਿਰਫ ਸੱਜਣੋ 800 ਘੰਟਾ। ਤੇ ਕੰਡੀਸ਼ਨ ਇਹਦੇ ਟਾਇਰ ਟੂਰ ਤਾਂ ਨਾਲ ਦੀ ਹੈ ਬਾਈ ਫਿਰ ਹਨਾ।
ਨਾਲ ਦੇ ਨਾਲ ਦੇ ਜੀ।
ਦਿਖਾਓ ਧਰਮੇ ਰਿਮ ਕਿੰਨੇ ਸੋਹਣੇ ਨੇ ਹਨਾ, ਸਫਾਈ ਦੇਖ। ਇਹ ਕਿੰਨੇ ਦਾ ਬਣ ਜੂ ਉਸਤਾਦ?
ਇਹ ਤਾਂ 9.25 ਲੱਖ ਦਾ ਦੇ, 9,25,000 ਦਾ ਜੀ।
ਲੈ ਮਿੱਤਰੋ, 9 ਲੱਖ ਤੇ 25,000 ਦਾ ਚੱਕੋ ਇਹ ਵੀ ਕਰਾਂ। ਤੇ ਜਿਹੜਾ ਆ ਖੜਾ ਸਪੈਸ਼ਲ ਐਡੀਸ਼ਨ,
ਇਹ 20 ਮਾਡਲ ਆ ਜੀ।
2020 ਮਾਡਲ ਹੈ ਇਹ।
ਹਾਂਜੀ।
ਓਕੇ, ਤੇ ਇਹ ਕਿੰਨਾ ਕੁ ਚੱਲਿਆ ਹੋਣਾ?
ਇਹ ਇੰਨਾ ਕੀ ਇਹ ਚੱਲਿਆ ਹੋਊ ਜੀ, 1000 ਕੁ ਘੰਟੇ ਦੇ।
ਓਕੇ, ਇਹ ਨੰਬਰ ਇਹਦਾ ਵੀ ਪੰਜਾਬ ਦੇ ਹੋਊ?
ਪੰਜਾਬ ਦਾ ਜੀ।
ਓਕੇ, ਨੰਬਰ ਪੰਜਾਬ ਦਾ, ਪਾਰਟੀ ਵੀ ਪਹਿਲੀ ਹੋਊ ਫਿਰ ਤਾਂ ਹਨਾ।
ਪਹਿਲੀ ਪਾਰਟੀ ਦੇ, ਕੁੱਲ ਟਰੈਕਟਰ ਪਹਿਲੀ ਪਾਰਟੀ ਦਾ।
ਦੇਖੋ ਧਰਮੇ, ਆਹ ਮਾਰ ਕੇ ਨਾ ਲਿਸ਼ਕਾ ਮਾਰਦਾ ਯਾਰ, ਹਰੇਕ ਟਰੈਕਟਰ ਦੀ ਇੰਨੀ ਸਫਾਈ ਆ ਦੇ ਬਾਈ ਉਹਨਾਂ ਦੀ, ਕਿਸੇ ਪਾਸੇ ਰੇਤੇ ਦੀ ਚੁੰਡੀ ਵੀ ਨਹੀਂ ਮਿਲੂ ਤੁਹਾਨੂੰ, ਇੰਨੀਆਂ ਸੋਹਣੀਆਂ ਕੰਡੀਸ਼ਨਾਂ ਦੇ ਟਰੈਕਟਰ ਨੇ। ਤੇ ਕਿੰਨੇ ਦਾ ਬਣੂ ਇਹ ਆਪਣਾ ਲਾਲੀ?
ਇਹ 7,75,000 ਦਾ ਜੀ।
ਲੈ ਮਿੱਤਰੋ, 7 ਲੱਖ ਤੇ 75,000 ਦਾ ਟਰੈਕਟਰ ਇਹ ਚੱਕ ਲਓ। ਤੇ ਜਿਹੜਾ ਆਹ ਖੜਾ 5620 ਬਈ,
ਇਹ ਵੀ 21 ਮਾਡਲ ਆ ਜੀ।
2021 ਮਾਡਲ ਆ। ਦੇਖੋ ਧਰਮੇ, ਇੱਥੇ ਮਾਰ ਕੈਮਰਾ, ਪੂਰੇ ਸ਼ੌਂਕ ਨਾਲ ਰੱਖਿਆ ਹੋਇਆ ਬਈ ਹਨਾ, ਜਿੱਥੋਂ ਆਇਆ ਹੋਇਆ।
ਹਾਂਜੀ ਹਾਂਜੀ, ਪੂਰਾ।
ਆਹ ਦੇਖੋ ਯਾਰ, ਕਿੰਨੀਆਂ ਸੋਹਣੀਆਂ ਬਾਈ ਨੇ ਜਾਲੀਆਂ ਲਵਾਈਆਂ ਨੇ। ਤੇ ਧਰਮੇ ਰੈਮੋ ਦਿਖਾ ਦੇ ਲੈ ਟਰੈਕਟਰ ਦੇ।
ਟਾਇਰ ਟੂਰ ਸਾਰਾ ਕੁਛ ਨਾਲ ਦਾ ਜੀ।
ਟਾਇਰ ਨਾਲ ਦੇ ਨੇ ਬਈ, ਸਫਾਈ ਵਾਲੀ ਆ ਟਰੈਕਟਰ ਦੀ ਹਨਾ।
ਹਾਂਜੀ, ਚੰਗਾ ਬਹੁਤ ਆ ਜੀ।
ਦੇਖ ਜਿਵੇਂ ਕਹਦੀ ਇੱਕ ਪੂਰਾ ਸ਼ੌਂਕ ਨਾਲ ਰੱਖਿਆ ਹੋਇਆ। ਤੇ ਇਹ ਕਿੰਨਾ ਕੁ ਚੱਲਿਆ ਹੋਊ ਬਾਈ?
ਇਹ ਚੱਲਿਆ ਹੋਊ ਜੀ 850 ਘੰਟਾ।
850 ਸੱਜਣੋ ਘੰਟਾ ਚੱਲਿਆ ਹੋਇਆ। ਧਰਮੇ ਆਹ ਦਿਖਾਓ, ਇੱਧਰ ਦਿਖਾਓ, ਚੈੱਕ ਕਰ ਯਾਰ ਇਹਦਾ ਹਨਾ, ਸਫਾਈ ਚੈੱਕ ਕਰ ਟਰੈਕਟਰ ਦੀ। ਦੀਂਦਾ ਕਿਤੇ ਰੇਤਾ ਯਾਰ ਬਈ, ਸਾਰੇ ਓਰੀਜਨਲ ਆ ਇਹ?
ਸਾਰਾ A to Z original ਆ ਜੀ।
ਕਿੰਨੇ ਕਿੰਨੇ ਦਾ ਬਣੂ ਟਰੈਕਟਰ ਇਹ, ਕਿੰਨੇ ਦਾ ਬਣੂ?
ਇਹ 9,30,000 ਦਾ ਦੇ ਦਾਂ।
ਲੈ ਮਿੱਤਰੋ, 9 ਲੱਖ ਤੇ 30,000 ਦਾ ਇਹ ਬਣ ਜੂ। 56 20 ਮਾਡਲ, 21 ਦੱਸਿਆ ਤੀ? 21 ਮਾਡਲ ਆ।
21 ਮਾਡਲ ਆ ਜੀ।
ਤੇ ਜਿਹੜਾ 53 ਦਾ ਸਾਹ ਖੜਾ ਜੌਂਡੀਅਰ ਹਰੇ ਰੰਗ ਦਾ?
ਇਹ 17 ਮਾਡਲ ਆ ਜੀ, 12ਵੇਂ ਮਹੀਨੇ ਦਾ, 17 ਦੇ।
ਯਾਨੀ ਕਿ 18 ਮਾਡਲ ਹੋ ਗਿਆ।
18 ਮਾਡਲ ਹੋ ਗਿਆ ਜੀ।
ਨੰਬਰ ਇਹਦਾ ਪੰਜਾਬ ਦਾ ਹੀ ਆ?
ਪੰਜਾਬ ਦਾ ਨੰਬਰ ਆ, ਨਾਲ ਦੇ ਟਾਇਰ ਟੂਰ ਆ।
ਇਹ ਟਾਇਰ ਨਾਲ ਦੇ ਨੇ।
ਹਾਂਜੀ।
ਓਕੇ, ਤੇ ਇਹ ਕਿੰਨੇ ਦਾ ਬਣ ਜੂ?
ਇਹ ਦੇ ਦਾਂਗੇ ਜੀ 6,25,000 ਦਾ।
6 ਲੱਖ ਤੇ ਸੱਜਣੋ 25,000 ਦਾ ਇਹ ਬਣ ਜੂ। ਤੇ ਇਧਰਲੇ ਪਾਸੇ 37 30 ਫੇਰ ਆ ਗਿਆ ਸਪੈਸ਼ਲ ਐਡੀਸ਼ਨ ਚ ਹਨਾ।
ਹਾਂਜੀ, 20 ਮਾਡਲ ਆ, 4x4 ਆ।
4x4 ਆ ਇਹ, 20 ਮਾਡਲ ਹੈ।
ਹਾਂਜੀ।
ਚੱਲਿਆ ਇਹ ਕਿੰਨਾ ਕੁ ਹੋਊ ਵੀਰੇ?
800 850 ਘੰਟਾ ਚੱਲਿਆ ਹੋਊ ਜੀ।
ਲੈ ਮਿੱਤਰੋ, ਸਿਰਫ 850 ਘੰਟਾ ਚੱਲਿਆ ਹੋਇਆ, ਸਪੈਸ਼ਲ ਐਡੀਸ਼ਨ ਚ ਹਨਾ।
ਹਾਂਜੀ।
ਨੰਬਰ ਇਹਦਾ ਪੰਜਾਬ ਦਾ?
ਪੰਜਾਬ ਦਾ ਜੀ।
ਇਹ ਕਿੰਨੇ ਦਾ ਬਣੂ?
ਇਹ 9.5 ਲੱਖ ਦਾ ਦੇ ਦਾਂ।
ਲੈ ਮਿੱਤਰੋ, 9.5 ਲੱਖ ਦੇ ਵਿੱਚ। ਵੇਟ ਬੂਟ ਕਰੋ ਚੈੱਕ, ਸਾਰੇ ਐਂ ਮਿਲਣਗੇ।
ਵੇਟ ਬੂਟ ਨਾਲ ਹੀ ਦੇਵਾਂਗੇ ਜੀ।
ਦੇਖ ਲਓ, 50-50 ਕਿਲੋ ਵਾਲੇ ਵੇਟ ਲੱਗੇ ਹੋਏ ਨੇ। ਟਰੈਕਟਰ ਸਲਿੱਪ ਨਹੀਂ ਬਈ ਕਰਦਾ ਇਹ ਹਨਾ।
ਹਾਂਜੀ।
ਤੇ ਜਿਹੜਾ ਆ ਖੜਾ ਜੀ ਸੋਨਾਲੀਕਾ 60 ਦਾ?
ਇਹ 3 ਸਪੀਡ ਆ, ਚੇਂਜਰ ਗੇਅਰ ਵਾਲਾ ਜੀ।
ਚੇਂਜਰ ਗੇਅਰ ਚ ਹੈ, 3 ਸਪੀਡ ਚ ਹੈ।
ਹਾਂਜੀ, 20 ਮਾਡਲ ਹੈਗਾ।
ਓਕੇ, 2020 ਮਾਡਲ ਹੈ।
ਹਾਂਜੀ।
ਚੱਲਿਆ ਕਿੰਨਾ ਕੁ ਹੋਊ ਇਹ?
ਚੱਲਿਆ ਹੋਊ ਜੀ ਇਹ 1400 ਘੰਟਾ।
1400 ਘੰਟਾ। ਓਕੇ ਓਕੇ, ਚੌਕੜਾ ਟਾਇਰਾਂ ਦਾ ਨਾਲ ਦਾ ਹੀ ਹਾਲੇ ਤੱਕ।
ਟਾਇਰ ਟੂਰ ਸਾਰਾ ਕੁਛ ਨਾਲ ਦਾ ਗਾ। ਹਾਂਜੀ।
ਬਣ ਕਿੰਨੇ ਦਾ ਜਾਊ ਵੀਰੇ?
ਇਹ 6,30,000 ਦਾ ਦੇ ਦਾਂਗੇ।
ਲੈ ਮਿੱਤਰੋ, ਸਿਰਫ 6 ਲੱਖ ਤੇ 30,000 ਦੇ ਵਿੱਚ ਬਣ ਜਾਓ ਸੋਨਾਲੀਕਾ DI 60 ਦੇ ਮਾਲਕ। ਤੇ ਜਿਹੜਾ ਇਧਰਲੇ ਪਾਸੇ ਹੋਰ ਖੜਾ DI 60 Sonalika, ਇਹ ਕਿੰਨਾ ਮਾਡਲ ਹੈ?
ਇਹ 21 ਮਾਡਲ ਆ ਜੀ।
ਇਹ ਹੈਗਾ 2021 ਮਾਡਲ ਤੇ ਸਾਰੀ ਓਰੀਜਨਲ ਆ ਬਈ ਹਨਾ ਇਹ ਵੀ?
A to Z original ਆ ਜੀ।
ਕੰਡੀਸ਼ਨ ਨਵਿਆਂ ਵਰਗੀ ਪਈ ਆ ਸੱਜਣੋ ਇਹਦੀ ਵੀ।
ਬਿਲਕੁਲ ਨਵਾਂ ਟਰੈਕਟਰ ਆ, 3 ਸਪੀਡ ਆ, ਚੇਂਜਰ ਵਾਲਾ ਹੀ ਆ ਜੀ।
ਹਾਂ, ਓਕੇ, ਇਹ ਕਿੰਨਾ ਚੱਲਿਆ ਹੋਊ ਲਾਲੀ?
ਇਹ 800 ਘੰਟਾ ਚੱਲਿਆ।
800 ਘੰਟਾ ਇਹ ਚੱਲਿਆ ਹੋਇਆ। ਓਕੇ, ਇਹ ਨੰਬਰ ਇਹਦਾ ਵੀ ਪੰਜਾਬ ਦੀ ਹੋਊ?
ਪੰਜਾਬ ਸੰਗਰੂਰ ਦਾ ਜੀ।
ਸੰਗਰੂਰ ਦਾ ਨੰਬਰ ਹੈ, ਚੇਂਜਰ ਗੇਅਰ ਚ ਹੈ।
ਹਾਂ ਜੀ।
ਓਕੇ, ਤੇ
ਹਜੇ ਚੇਪੀਆਂ ਚੂਪੀਆਂ ਲੱਗੀਆਂ ਨੇ ਜੀ ਸਾਰੀਆਂ, ਬਿਲਕੁਲ ਨਵਾਂ ਟਰੈਕਟਰ ਹੈਗਾ, ਚੇਪੀਆਂ ਚੂਪੀਆਂ ਲਈਆਂ ਨਹੀਂ ਜੀ।
ਅੱਛਾ, ਸਹੀ ਗੱਲ ਹੈ ਯਾਰ ਹਨਾ। ਸੋ ਵਾਲੀਆਂ ਵੀ ਜਿਵੇਂ ਕਹਦੀ ਸਾਰੇ ਚੇਪੀਆਂ ਉਵੇਂ ਨੇ ਹਲੇ ਤੱਕ।
ਹਾਂ ਜੀ।
ਇਹ ਕਿੰਨੇ ਦਾ ਬਣ ਜੂ ਲਾਲੀ?
ਇਹ 6,85,000 ਦਾ ਦੇ ਦਾਂਗੇ।
ਲੈ ਮਿੱਤਰੋ, 6 ਲੱਖ ਤੇ 85,000 ਇਹਦਾ ਰੇਟ ਹੈਗਾ। ਬਾਕੀ ਜਿੰਨੇ ਵੀ ਟਰੈਕਟਰ ਤੁਹਾਨੂੰ ਦਿਖਾਇਆ ਨਾ, ਹਰੇਕ ਟਰੈਕਟਰ ਦੇ ਵਿੱਚੋਂ ਫੁੱਲ ਮਾਨਤਾਨ ਹੋਊ ਤੁਹਾਡਾ। ਸਕਰੀਨ ਤੇ ਬਾਈ ਹੋਰਾਂ ਦੇ ਨੰਬਰ ਚੱਲੀ ਜਾਂਦੇ ਨੇ। ਤੇ ਜਦੋਂ ਆਪਾਂ ਬਈ ਸੰਘੇੜਿਆਂ ਤੋਂ ਬਰਨਾਲੇ ਨੂੰ ਜਾਂਦੇ ਹਾਂ ਹਨਾ, ਬਾਜ਼ਾਰ ਵਾਲੇ ਰਸਤੇ, ਹਾਂ ਹਾਂ, ਬਾਜ਼ਾਰ ਵਾਲੇ ਰਸਤੇ ਸੱਜਣੋ ਮੇਨ ਰੋਡ ਦੇ ਉੱਪਰ ਬਾਈ ਹੋਰਾਂ ਦੀ ਜਿਵੇਂ ਕਹਦੀ ਇਹ ਗੈਰਜ ਆ।
ਹਾਂਜੀ। ਬਾਜ਼ਾਰ ਵਾਲੇ ਰਸਤੇ ਮੇਨ ਰੋਡ ਦੇ ਉੱਤੇ ਹੀ ਆ ਜੀ।
ਤੁਸੀਂ ਕੋਈ ਵੀ ਟਰੈਕਟਰ ਲੈਣਾ ਹੁੰਦਾ ਚੰਗੀ ਕੰਡੀਸ਼ਨ ਦਾ, ਘੱਟ ਚੱਲਿਆ ਹੋਇਆ, ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਹੋਰਾਂ ਦੇ ਲਿਖਤੇ, ਤੇ ਜੇ ਕਿਸੇ ਨੂੰ ਡਰਾਈਵਰ ਦੀ ਲੋੜ ਆ ਫੇਰ ਦੱਸ ਦਿੰਦੇ ਆ। ਆਹ ਸਾਡੇ ਲਈ ਡਰਾਈਵਰ ਹੈਗਾ, ਇਹ ਪਹੁੰਚ ਕਰਦਾ, ਡਿਲੀਵਰੀ ਕਰਿਆ ਆਉਂਦਾ।
ਹਾਂ ਜੀ, ਡਰਾਈਵਰੀ ਕਰਿਆ ਹੁੰਦਾ 50 ਕਿਲੋਮੀਟਰ ਦੇ ਏਰੀਏ 'ਚ ਜੀ।
50 ਕਿਲੋਮੀਟਰ ਦੇ ਵਿੱਚ ਆਹ ਬੰਦਾ ਛੱਡਣ ਆਊ। ਜੇ ਕਿਸੇ ਨੂੰ ਰਾਹ 'ਚ ਮਿਲ ਗਿਆ, ਇਹਦੇ ਨਾਲ ਇੰਟਰਵਿਊ ਕਰ ਲਿਓ ਹਨਾ ਜੀ।
ਹਾਂ ਜੀ।
ਕਰ ਲਓ ਸੰਪਰਕ ਸੱਜਣੋ।